230।
230 ਫੁੱਟ।
ਦੇਖਿਆ, 230।
ਇਹ ਕਿੱਥੇ ਲੈ ਕੇ ਜਾ ਰਹੇ?
वो जा रहे
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਵਾਗਤ ਹੈ ਅੱਜ ਦੇ ਨਵੇਂ ਬਲੌਗ ਵਿੱਚ। ਸੋ ਰਾਹ ਜਾਂਦੇ ਹੋਏ ਨਾ ਇੰਦੌਰ ਕੋਲ ਆ ਫੰਗ ਜਿਹੇ ਤੇ ਨਿਗਾਹ ਪੈ ਗਈ। ਆ ਜਾ। ਸੋ ਫੰਗ ਹੋਊਗਾ 200 ਫੁੱਟ ਲੰਬਾ ਇਹ।
ਅੱਜ ਬਹੁਤ ਲੰਬਾ।
ਹੈਂ?
ਬਹੁਤ ਲੰਬਾ ਹੈ, ਠੀਕ ਹੈ।
200 ਫੁੱਟ ਲੰਬਾ ਤਾਂ ਹੋਣਾ ਹੀ ਹੈ ਨਾ।
ਦੇਖਣ ਨੂੰ ਨਾ ਜਦੋਂ ਲੱਗਾ ਹੁੰਦਾ ਹੈ ਉਦੋਂ ਨਹੀਂ ਨਾ ਦੂਆ ਪਤਾ ਲੱਗਦਾ ਕਿ ਐਡਾ ਵੱਡਾ ਹੋਊਗਾ ਇਹ।
ਹੈ ਨਾ?
ਉਹ ਸਾਲਾ ਨਿੱਕਾ ਜਿਹਾ ਲੱਗਦੇ ਆ।
ਉਹਦੇ ਪਰ ਤਾਂ ਐਂ ਲੱਗਦਾ ਵੀ ਛੋਟੇ ਛੋਟੇ ਹੋਏ ਆ।
ਛੋਟੇ ਛੋਟੇ ਹੀ ਆ।
ਸੋ ਬਾਈ ਦੇਖੋ, ਆਹ ਇਹ ਪੱਖੇ ਦਾ ਫੰਗ ਆ ਜਿਹੜਾ ਬਿਜਲੀ ਬਣਾਉਂਦਾ। ਤੋਂ ਪਹਿਲਾਂ ਤਾਂ ਲੰਬਾਈ ਦੇਖੋ, ਪੌਣ ਚੱਕੀ ਕਹਿੰਦੇ ਨੇ ਇਹਨੂੰ ਆਪਾਂ। ਸੋ ਐਮਪੀ ਮਹਾਰਾਸ਼ਟਰ ਦੇ ਵਿੱਚ ਬਿਜਲੀ ਇਹਦੇ ਨਾਲ ਜ਼ਿਆਦਾ ਤਿਆਰ ਕਰਦੇ ਆ। ਨਾਲੇ ਟਰਾਲਾ ਦੇਖੋ ਤੁਸੀਂ ਪਹਿਲਾਂ ਕਿੰਨਾ ਲੰਬਾ ਉਹ, 150 ਫੁੱਟ ਦਾ ਤਾਂ ਨਾ ਇਹ।
ਜ਼ਿਆਦਾ ਹੀ।
ਹੈਂ, ਜ਼ਿਆਦਾ ਹੀ ਹੋਊਗਾ ਨਾ।
ਹਾਂ।
ਬਾਕੀ ਤੁਹਾਨੂੰ ਇਹਦੇ ਪੱਖੇ ਵੀ ਦਿਖਾਉਂਗੇ ਦੂਏ ਬਾਅਦ ਮਾ ਵਿੱਚ ਵੀਡੀਓ। ਦੇਖ ਲੈ ਕੰਟਰੋਲ ਕਿੱਦਾਂ ਕਰਦੇ ਹੋਣਗੇ ਨਾ।
ਸਹੀ ਗੱਲ ਆ।
ਐਡੇ ਲੰਬੇ।
ਯਾਰ, ਕਿੰਨੇ ਦਿਨਾਂ 'ਚ ਸਾਲਾ ਪਹੁੰਚਦਾ ਹੋਊਗਾ?
ਕਿੰਨੇ ਦਿਨਾਂ 'ਚ, ਹਾਂ। ਬਾਕੀ ਨਟਾਂ ਨੂੰ ਨਿਗਾਹ ਮਾਰ ਲਓ, 100-150 ਨਟ ਹੋਣਾ, ਬੱਧੇ ਹੋਊਗੇ ਨਟ ਤਾਂ ਨਾ। ਸੋ ਬਈ ਲਓ ਹੁਣ ਚੈੱਕ ਕਰੋ ਲੰਬਾਈ ਇਹਦੀ। ਦੂਰ ਤੋਂ ਲੱਗਦਾ ਦੇਖਣ ਨੂੰ ਜਮੀ ਛੋਟਾ ਜਿਹਾ, ਪਰ ਲੰਬਾਈ ਇਹਦੀ ਇੰਨੀ ਜ਼ਿਆਦਾ ਹੈ ਨਾ, 150-200 ਫੁੱਟ ਦਾ ਹੋਊਗਾ ਘੱਟੋ ਘੱਟ ਇਹ, ਹੈ ਨਾ?
ਯਾਰ, ਜ਼ਿਆਦਾ ਆ।
ਹੈਂ? ਜ਼ਿਆਦਾ।
ਫੁੱਟ ਤਾਂ ਹਾਂ ਮੁੱਕ ਜਾਣਾ, ਇਹ ਤਾਂ ਫਿਰ ਬਹੁਤ ਲੰਬਾ।
ਇੱਕ ਹੋਰ ਬੰਦਾ ਕਹਿੰਦਾ ਇਕੱਠਾ ਵੀ ਹੋ ਜਾਂਦਾ।
ਇਹ ਟਰਾਲਾ ਹੋ ਜਾਂਦਾ।
ਟਰਾਲਾ ਸਾਰਾ ਘੋੜਾ ਜਿਹਾ। ਹੈਂ?
ਟਰਾਲਾ ਤਾਂ ਹੋ ਜਾਂਦਾ।
ਇਹ ਸਾਰਾ ਕਹਿੰਦਾ ਇਕੱਠਾ ਹੋ ਜਾਂਦਾ, ਅੱਗੇ ਆ ਜਾਂਦਾ ਇਹ।
ਹਾਂ, ਆਹ ਦੇਖ ਤਾਂ।
क्या हाल है उस्ताद? ठीक है।
कितना लंबा होगा ये? हाँ? ये कितना लंबा होगा?
230।
230 ਫੁੱਟ।
ਦੇਖਿਆ, 230।
ਇਹ ਕਿੱਥੇ ਲੈ ਕੇ ਜਾ ਰਹੇ?
वो जा रहे हैं यहाँ नखतराना।
ਖਤਰਾਨਾ।
हाँ, खावड़ा।
ਠੀਕ ਹੈ, ਠੀਕ ਹੈ।
आगे, मुंद्रा भुज के आगे, लास्ट सीमा।
अच्छा, वो तमिलनाडु में जा रहे हैं?
नहीं, नहीं, गुजरात।
अच्छा, गुजरात में इधर को जा रहे हैं।
पाकिस्तान और
ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ।
ਖੜਾ ਤਾਂ ਸੀਗਾ, ਚੱਲ ਗੇੜਾ ਹੀ ਮਾਰ ਆਈਏ।
ਅਸੀਂ ਘੱਟ ਹੀ ਚੱਲੇ ਗੁਜਰਾਤ।
ਆ ਜਾ ਮਾੜਾ ਜਿਹਾ, ਮੈਨੂੰ ਦੱਸੀਂ ਫਿਰ ਮਾੜਾ ਜਿਹਾ ਨਾਲ। ਆ ਜਾ, ਆ ਜਾ।
ਬੰਗਲੌਰ जा रहे हैं।
ਦੋਸਤ।
है ना, बस से लेके। हाँ, हाँ, स्वराज। और ये खड़ा देख।
ਆਹ ਦੇਖ, ਆਹ ਚੀਜ਼ ਹੈ ਨਾ।
ਬਾਈ, 200 ਫੁੱਟ, 230 ਫੁੱਟ ਹੈ।
ਆਹ ਚੀਜ਼ ਹੈ ਨਾ, ਆਹ ਅੰਦਰ ਚੱਲ ਜਾਣੀ ਹੈ।
ਅੱਛਾ, ਹਾਂ।
ਓਏ ਨਾ ਦੱਬ।
ਨਾ, ਦੱਬਦਾ ਨਹੀਂ, ਦੱਬਦਾ ਨਹੀਂ।
ਆਹ ਚੀਜ਼ ਹਾਂ, ਉਹ ਪਿੱਛੇ ਦੀ ਆ ਜਾਣਾ, ਦੇਖ, ਉੱਥੇ ਦੀ ਆਹ ਚੱਲ ਗਿਆ।
ਇਕੱਠਾ ਹੋ ਜਾਣਾ ਨਾ ਇਹ।
ਫਿਰ ਆਹ ਦੇਖ।
ਬਾਈ, ਸਾਰੇ ਹਾਈਡ੍ਰੋਲਿਕ ਹੈ ਟਰਾਲਾ।
ਅੱਗੇ ਨੂੰ ਚੱਲ ਜਾਣਾ, ਇਹਨੇ ਚੱਲ ਜਾਣਾ ਉਹਦੇ ਵਿੱਚ ਦੂਆ ਕਰਕੇ। ਤੇ ਇੱਧਰੋਂ ਆਹ ਤੁਰ ਪੈਣਾ।
ਆਹ ਦੇਖ ਲਓ, ਆਹ ਸਾਰਾ ਨਾ ਵਿੱਚ ਚਲੇ ਜਾਣਾ ਇਹ। ਇਹ ਘੱਟੋ ਘੱਟ 40-50 ਫੁੱਟ ਦਾ ਹੀ ਰਹਿ ਜਾਣਾ, 40 ਕੁ ਦਾ।
ਲੱਗੀ ਆ ਉਹ ਦੇਖ।
ਮੋਟਰ ਵੀ ਦੇਖ ਲਓ।
ਆਹ ਤੁਰ ਪੈਣਾ ਇਹਨੇ ਵੀ।
ਅੱਛਾ, ਵਾਰੀ ਵਾਰੀ ਤੇ ਇਹ ਇਕੱਠੇ ਕਰੀ ਜਾਣੇ ਇਹਨਾਂ ਨੇ।
ਇਹਨੇ ਵੀ ਅੱਗੇ ਨੂੰ ਤੁਰ ਜਾਣਾ ਉੱਥੇ ਦੀ, ਤੇ ਉਹ ਤੁਰ ਜਾਣਾ। ਐਡਾ ਕੁ ਰਹਿ ਜਾਣਾ ਬਸ, ਆਹ ਟਰਾਲੀ ਰਹਿ ਜਾਣੀ।
ਆਹ ਦੇਖ ਲਓ, ਹੁੱਕ ਹੈ ਥੱਲੇ, ਹਨਾ?
ਆਹ ਥੱਲੇ।
ਟਾਇਰ ਲੱਗੇ ਹੋਏ ਆ, ਸਿਰਫ ਇੰਨਾ ਕੁ ਰਹਿ ਜਾਣਾ ਬਾਅਦ ਵਿੱਚ ਇਹ। ਬਾਕੀ ਦੇਖ ਲਓ ਘੋੜਾ ਹੁਣ ਕਿੱਥੇ ਖੜਾ, ਸਾਰਾ ਇਕੱਠਾ ਹੋ ਜਾਣਾ। ਜਿੰਨੀ ਕੁ ਆਹ ਟਰਾਲੀ ਦਿਖਦੀ ਹੈ ਮਗਰ, ਇੰਨੀ ਕੁ ਰਹਿ ਜਾਣੀ ਬਸ। ਇੱਕ ਹੋਰ ਦੇਖੀ, ਹੈ ਲਵਪ੍ਰੀਤ, ਜਿੰਨਾ ਕੰਮ ਅਗਲੇ ਬੰਦੇ ਦਾ ਹੈ, ਹਾਂ, ਉਨਾ ਹੀ ਇਹ ਪਿੱਛਾ ਬੰਦੇ ਦਾ ਹੈ।
ਇਹ ਸਾਲਾ ਅੱਗੇ ਵੀ ਡਰਾਈਵਰ ਚਾਹੀਦਾ ਇਹਨੂੰ, ਪਿੱਛੇ ਵੀ ਡਰਾਈਵਰ।
ਹੈਨਾ? ਪਿੱਛੇ ਡਬਲ ਡਰਾਈਵਰ ਹੈ ਇਹ, ਕਿਉਂਕਿ ਇਹਦਾ ਹਿੱਸਾ ਜਿਹੜਾ ਇਹ ਘੁੰਮਦਾ।
ਘੁੰਮਦਾ, ਆਹ ਘੁੰਮਦਾ ਯਾਰ।
ਹੈਨਾ? ਆਹ ਦੇਖ।
ਸਾਰੇ ਘੁੰਮਦੇ ਇੱਥੇ।
ਸਾਰੇ ਹਿੱਸੇ ਘੁੰਮਦੇ ਇਹਦੇ। ਇਹ ਤਾਂ ਪਿੱਛਾਂ ਤੇ ਮੁੜਦਾ, ਤਾਂ ਇੰਨਾ ਲੰਬਾ ਸੜਕ ਪਰ ਜਾਂਦਾ, ਹੈਨਾ?
ਨਾ, ਇਹ ਉੱਦਾਂ ਕਿੱਦਾਂ ਮੁੜ ਜਾਣਾ।
ਸੋ ਇੱਕ ਡਰਾਈਵਰ ਇਹਦਾ ਮੂਹਰੇ ਬੈਠਦਾ, ਸੋ ਇੱਕ ਡਰਾਈਵਰ ਬੈਠਦਾ ਇੱਥੇ।
ਆਹ ਦੇਖ।
ਆਹ ਰਿਮੋਟ।
ਰਿਮੋਟ ਲੱਗਾ। ਹਾਂਜੀ। कैसे?
ਸੋ ਬਾਈ, ਡਬਲ ਡਰਾਈਵਰ ਚਲਾਉਂਦਾ ਇਹਨੂੰ। ਜਿੰਨਾ ਕੰਮ ਅਗਲਾ ਡਰਾਈਵਰ ਕਰਦਾ ਹੈ ਨਾ, ਓਨਾ ਹੀ ਕੰਮ ਪਿਛਲੇ ਡਰਾਈਵਰ ਦਾ ਹੈ। ਇਹ ਰਿਮੋਟ ਨਾਲ ਇਹ ਸਾਰੇ ਰਿਮ ਘੁਮਾ ਦਿੰਦਾ। ਬਾਕੀ ਰਾਹ ਬਾਅਦ ਮੈਂ 40 ਫੁੱਟ ਦਾ ਜਾਂਦਾ ਇਹ। ਬਸ ਇੱਥੇ ਤੋਂ ਲੈ ਕੇ ਜਿੰਨਾ ਕੁ ਹੁੱਕ ਹੈ, ਇੰਨਾ ਕੁ ਰਹਿ ਜਾਂਦਾ ਬਾਅਦ ਮੈਂ, ਇਹ ਸਾਰਾ ਇਕੱਠਾ ਹੋ ਜਾਂਦਾ। ਇਹ ਹੈਗੀ ਲੰਬਾਈ 230 ਫੁੱਟ ਦਾ।